ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਲਾ ਖੁਰਦ ਦੇ ਵਿੱਚ, ਤੇ ਇਹ ਮਾਲਾ ਖੁਰਦ ਦਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ। ਨਿਰਮਲ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ, ਜਿੰਦੇ ਕੋਲੇ ਜਾਨਵਰ ਆ ਜਿਹੜੇ ਭਰਾ ਦੇ ਘਰੇ ਤਿਆਰ ਕੀਤੇ ਹੁੰਦੇ ਆ ਮਿੱਤਰੋ, ਤੇ ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਝੋਟੀ ਦੂਜਾ ਸੂਆ ਤਿਆਰ ਹੋਈ ਵੇਚਣੀ ਲਾਈ ਆ ਬਾਈ ਨੇ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਬਾਈ ਰੇਟ ਕਰਦਾ, ਸਾਰੀ ਜਾਣਕਾਰੀ ਲੈ ਕੇ ਦਊਂਗਾ ਤੁਹਾਨੂੰ ਮਿੱਤਰੋ। ਕਿੰਨੇ ਦਿਨ ਇਹਦੇ ਬਾਕੀ ਆ ਹਜੇ, ਆਓ ਮਿਲਦੇ ਆ ਬਾਈ ਨਿਰਮਲ ਨੂੰ। ਸਤਿ ਸ਼੍ਰੀ ਅਕਾਲ ਨਿਰਮਲ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਬਾਈ ਜੀ, ਠੀਕ ਹੈ।
ਸਿਹਤਾਂ, ਘਰ ਪਰਿਵਾਰ ਬਾਈ?
ਠੀਕ ਹੈ ਬਾਈ, ਵਧੀਆ।
ਠੀਕ ਆ। ਨਿਰਮਲ ਬਾਈ, ਮੈਂਹ ਕਿੰਨਵਾਂ ਸੂਆ ਸੂੰਦੀ ਆ ਵੀਰੇ?
ਇਹ ਦੂਜੇ ਸੂਏ ਸੂੰਦੀ ਹੈ ਬਾਈ।
ਦੂਜੇ ਸੂਏ ਸੂੰਦੀ ਆ।
ਹਾਂਜੀ, ਇਹ ਦਸ ਦਿਨ ਲੈ ਜੂਗੀ।
ਕਿੰਨੇ ਦਿਨ ਲੈ ਜੂਗੀ ਨਿਰਮਲ ਬਾਈ ਹਜੇ? ਦਸ ਦਿਨ ਲੈ ਜੂਗੀ।
ਹਾਂ ਜੀ, ਦੁੱਧ ਬਾਰਾਂ ਕਿਲੋ ਚੋਇਆ ਬਾਈ ਪਹਿਲੇ ਸੂਏ।
ਦੁੱਧ ਕਿੰਨਾ ਕੁ ਚੋਇਆ ਨਿਰਮਲ ਬਾਈ? ਪਹਿਲੇ ਸੂਏ ਬਾਰਾਂ ਕਿਲੋ ਦੁੱਧ ਚੋਇਆ ਹੈ।
ਹਾਂ ਜੀ, ਠੀਕ ਹੈ ਜੀ, ਇੱਕ ਨੰਬਰ ਆ ਚਵਾਈ।
ਤੇ ਚਵਾਈ ਚੁਈ ਕਿਵੇਂ ਰਹੀ ਆ ਵੀਰੇ? ਤੇ ਲੇਵਾ ਲੂਵਾ ਚੰਗਾ ਬਣਾ ਜਾਂਦੀ ਆ ਬਾਈ?
ਹਾਂ, ਪੂਰਾ ਬਣਾਊਗੀ ਬਾਈ।
ਠੀਕ ਆ ਬਾਈ, ਮੌਕੇ ਤੇ ਤਿਆਰ ਕਰ ਦਿਓ ਨੀ ਪੰਜ ਚਾਰ ਦਿਨ।
ਹਾਂ ਜੀ, ਹਾਂ।
ਠੀਕ ਆ। ਤੇ ਨਿਰਮਲ ਬਾਈ ਰੇਟ ਕੀ ਰਹੂਗਾ ਇਹਦਾ?
ਇੱਕ ਲੱਖ ਦਸ ਹਜ਼ਾਰ ਆ ਜੀ।
ਇੱਕ ਲੱਖ ਦਸ ਹਜ਼ਾਰ ਰੁਪਿਆ ਮਾਨਤਾ ਨਹੀਂ ਇਹਦੇ ਵਿੱਚੋਂ ਬਾਈ।
ਮਾਨਤਾਨ ਕਰਦੇ ਹਾਂ ਖੁੱਲ੍ਹਾ ਜੀ।
ਠੀਕ ਆ, ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ, ਦੂਜਾ ਸੂਆ ਸੂੰਦੀ ਆ ਕਰਮਾਂ ਵਾਲੀ, ਤੇ ਸੂਣ ਦੇ ਵਿੱਚ ਹਜੇ ਇਹਨੇ ਹਫਤੇ ਤੋਂ ਦਸ ਦਿਨ ਲੈ ਜਾਣੇ ਆ ਟੌਰਾਂ ਦੇ ਨਾਲ। ਅਡਰ ਉਡਰ ਦੀ ਕੁਆਲਿਟੀ ਜਿਹੜੀ ਆ ਉਹ ਖੁੱਲੀ ਡੁੱਲੀ, ਝੋਲਾ ਲਿਬਾਸ ਜਿਹੜਾ ਮੈਂਹ ਦੇ ਥੱਲੇ ਉਹ ਪੂਰਾ ਚੰਗਾ ਵਾ। ਦੇਖ ਸਕਦੇ ਆ ਤੁਸੀਂ ਕਿੱਧਰੋਂ ਲੇਵੇ ਭਾਂਡੇ ਵੱਲੋਂ ਵੀ ਸਾਫ ਸੁਥਰੀ ਜਿੰਨੀ ਹੈਗੀ ਆ, ਸਰੀਰਕ ਬਣਤਰ ਵੱਲੋਂ ਵੀ ਜਿੰਨੀ ਹੈਗੀ ਚੰਗੀ ਆ ਮਿੱਤਰੋ। ਦੇਖ ਸਕਦੇ ਹੋ ਤੁਸੀਂ ਇਹਦਾ ਥਣ ਲੇਵੇ ਦੀ ਕੁਆਲਿਟੀ ਆ ਜਿਹੜੀ ਬੰਨਦੇ ਵੀਰੇ ਇੱਥੇ। ਇੱਕ ਵਾਰੀ ਮੈਂ ਤੁਹਾਨੂੰ ਨਜ਼ਦੀਕ ਤੋਂ ਵੀ ਵਿਖਾ ਦਿੰਦਾ ਇਹਦਾ ਲੇਵਾ ਜਿਹੜਾ। ਆਹ ਥਣ ਇਹਦੇ ਜਿਹੜੇ ਚਾਰੇ ਮਿੱਤਰੋ, ਔਰ ਕਮਾਲ ਦੇ ਜਿਹੜੇ ਥਣ ਲੱਗੇ ਹੋਏ ਆ। ਮੈਂ ਇਹਨੂੰ ਪਿੱਛੋਂ ਕਰੀ ਵੀਰੇ ਇਹਨੂੰ। ਬਰੀਕੀ ਆ ਜਿਹੜੀ ਉਹ ਤੁਸੀਂ ਦੇਖ ਸਕਦੇ ਆ। ਚਾਰ ਚਫੇਰਾ ਮੈਂਹ ਦਾ ਜਿਹੜਾ ਗੁੰਦਿਆ ਪਿਆ ਵਾ ਕਰਮਾਂ ਵਾਲੀ ਦਾ, ਆਹ ਵੇਖ ਸਕਦੇ ਆ ਮਿੱਤਰੋ ਤੁਸੀਂ।
ਪਰੇ ਹੋਏ।
ਓਕੇ ਓਕੇ, ਬਰੀਕੀ ਜਿਹੜੀ ਮੈਂਹ ਦੇ ਵਿੱਚ ਸਾਰੀ ਚੰਗੀ ਆ। ਹੁਣ ਤੁਸੀਂ ਇਹਨੂੰ ਭਲੀ ਮਾਨਸ ਵੇਖ ਸਕਦੇ ਆ। ਨੰਬਰ ਤੇ ਹੀ ਨਿਰਮਲ ਬਾਈ।
ਚੁਰਾਸੀ ਤੋਂ ਉਨਾਸੀ ਇਕਾਨਵੇਂ ਸੱਤ ਤਰਾਨਵੇਂ, ਚੁਰਾਸੀ ਤੋਂ ਉਨਾਸੀ ਇਕਾਨਵੇਂ ਸੱਤ ਤਰਾਨਵੇਂ, ਚੁਰਾਸੀ ਤੋਂ ਉਨਾਸੀ ਇਕਾਨਵੇਂ ਸੱਤ ਤਰਾਨਵੇਂ।
ਚੁਰਾਸੀ ਦੋ ਉਨਾਸੀ ਇਕਾਨਵੇਂ ਸੱਤ ਤਰਾਨਵੇਂ। ਹਾਂਜੀ, ਇੱਕ ਵਾਰੀ ਹੋਰ ਆਉਣ ਦੇ। ਚੁਰਾਸੀ ਦੋ ਉਨਾਸੀ ਇਕਾਨਵੇਂ ਸੱਤ ਤਰਾਨਵੇਂ, ਚੁਰਾਸੀ ਦੋ ਉਨਾਸੀ ਇਕਾਨਵੇਂ ਸੱਤ ਤਰਾਨਵੇਂ, ਇਹ ਬਾਈ ਦਾ ਫੋਨ ਨੰਬਰ ਹੈ।
ਹਾਂਜੀ।
ਇਸ ਨੰਬਰ ਤੇ ਗੱਲਬਾਤ ਕਰਨੀ ਹੈ। ਪਿੰਡ ਮਾਲਾ ਖੁਰਦ, ਜ਼ਿਲ੍ਹਾ ਮੋਗਾ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।